ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ ਪੰਜਾਬੀ ਮਾਲਵਾ ਵਲੌਗਸ ਦੇ ਉੱਤੇ। ਅੱਜ ਗੱਲ ਕਰਦੇ ਹਾਂ ਕਿਸਾਨ ਵੀਰੋ ਬਾਸਮਤੀ ਝੋਨੇ ਦੇ ਰੇਟਾਂ ਦੇ ਬਾਰੇ। ਸਭ ਤੋਂ ਗੱਲ ਕਰਦੇ ਹਾਂ ਪਹਿਲਾਂ ਕਿਸਾਨ ਵੀਰੋ ਕੋਟਕਪੂਰਾ ਮੰਡੀ ਦੀ, ਜਿੱਥੇ ਸਤਾਰਾਂ ਅਠਾਰਾਂ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਇਕੱਤੀ ਸੌ ਪੰਜਾਹ ਰੁਪਏ ਰਿਹਾ। ਅਠਾਰਾਂ ਪਚਾਸੀ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਇਕੱਤੀ ਸੌ ਅੱਸੀ ਰੁਪਏ ਰਿਹਾ। ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਪੰਜਾਹ ਰੁਪਏ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਛੱਬੀ ਸੌ ਰੁਪਏ ਰਿਹਾ। ਚੌਦਾਂ ਸੌ ਇੱਕ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਤੇਤੀ ਸੌ ਵੀਹ ਰੁਪਏ ਰਿਹਾ। ਤਰਨਤਾਰਨ ਮੰਡੀ ਦੇ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਹੈ ਜਿਹੜਾ ਚੌਂਤੀ ਸੌ ਰੁਪਏ ਤੋਂ ਲੈ ਕੇ ਇਕਤਾਲੀ ਸੌ ਵੀਹ ਰੁਪਏ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਅਠਾਈ ਸੌ ਤੋਂ ਲੈ ਕੇ ਛੱਤੀ ਸੌ ਰੁਪਏ ਰਿਹਾ। ਪੰਦਰਾਂ ਸੌ ਨੌ ਦਾ ਰੇਟ ਛੱਬੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਵੀਹ ਰੁਪਏ ਰਿਹਾ। ਸਮਾਣਾ ਮੰਡੀ ਦੇ ਵਿੱਚ ਸਤਾਰਾਂ ਅਠਾਰਾਂ ਦਾ ਰੇਟ ਹੈ ਜਿਹੜਾ ਸਤਾਈ ਸੌ ਤੋਂ ਲੈ ਕੇ ਚੌਂਤੀ ਸੌ ਰੁਪਏ ਰਿਹਾ। ਅਠਾਰਾਂ ਪਚਾਸੀ ਦਾ ਰੇਟ ਚੌਂਤੀ ਸੌ ਤੋਂ ਲੈ ਕੇ ਚੌਂਤੀ ਸੌ ਪੰਜਾਹ ਰੁਪਏ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਸਤਾਈ ਸੌ ਰੁਪਏ ਰਿਹਾ। ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਪੰਜਾਹ ਰੁਪਏ ਰਿਹਾ। ਚੌਦਾਂ ਸੌ ਇੱਕ ਦਾ ਰੇਟ ਇਕੱਤੀ ਸੌ ਤੋਂ ਲੈ ਕੇ ਚੌਂਤੀ ਸੌ ਰੁਪਏ ਰਿਹਾ। ਗੱਲ ਕਰਦੇ ਹਾਂ ਪਟਿਆਲਾ ਮੰਡੀ ਦੀ, ਇੱਥੇ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਹੈ ਜਿਹੜਾ ਸਤਾਈ ਸੌ ਪੰਜਾਹ ਰੁਪਏ ਰਿਹਾ। ਚੌਦਾਂ ਸੌ ਇੱਕ ਦਾ ਰੇਟ ਤਿੰਨ ਹਜ਼ਾਰ ਤੋਂ ਲੈ ਕੇ ਤੇਤੀ ਸੌ ਵੀਹ ਰੁਪਏ ਰਿਹਾ। ਸਰਸਾ ਮੰਡੀ ਦੇ ਵਿੱਚ ਸਤਾਰਾਂ ਅਠਾਰਾਂ ਦਾ ਰੇਟ ਹੈ ਛੱਬੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਪੰਜਾਹ ਰੁਪਏ ਰਿਹਾ। ਅਠਾਰਾਂ ਪਚਾਸੀ ਦਾ ਰੇਟ ਜਿਹੜਾ ਅਠਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਅੱਸੀ ਰੁਪਏ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਹੈ ਜਿਹੜਾ ਤੇਈ ਸੌ ਤੋਂ ਲੈ ਕੇ ਸਤਾਈ ਸੌ ਦਸ ਰੁਪਏ ਰਿਹਾ। ਪੰਦਰਾਂ ਸੌ ਨੌ ਦਾ ਰੇਟ ਪੱਚੀ ਸੌ ਤੋਂ ਲੈ ਕੇ ਉਨੱਤੀ ਸੌ ਅੱਸੀ ਰੁਪਏ ਰਿਹਾ। ਚੌਦਾਂ ਸੌ ਇੱਕ ਦਾ ਰੇਟ ਅਠਾਈ ਸੌ ਤੋਂ ਲੈ ਕੇ ਪੈਂਤੀ ਸੌ ਪੰਜਾਹ ਰੁਪਏ ਰਿਹਾ। ਪੀ ਵੀ ਵਨ ਦਾ ਰੇਟ ਛੱਬੀ ਸੌ ਤੋਂ ਲੈ ਕੇ ਉਨੱਤੀ ਸੌ ਪੰਜਾਹ ਰੁਪਏ ਰਿਹਾ। ਫਤਿਹਗੜ੍ਹ ਚੂੜੀਆਂ ਦੇ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਹੈ ਜਿਹੜਾ ਅਠਾਈ ਸੌ ਪੰਜਾਹ ਰੁਪਏ ਦੇਖਣ ਨੂੰ ਮਿਲਿਆ। ਸਤਾਰਾਂ ਅਠਾਰਾਂ ਦਾ ਰੇਟ ਹੈ ਜਿਹੜਾ ਇਹ ਤੇਤੀ ਸੌ ਰੁਪਏ ਰਿਹਾ। ਅੰਮ੍ਰਿਤਸਰ ਸਾਹਿਬ ਮੰਡੀ ਦੀ ਗੱਲ ਕਰਦੇ ਹਾਂ, ਜਿੱਥੇ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਜਿਹੜਾ ਰੇਟ ਨੇ ਪੈਂਤੀ ਸੌ ਰੁਪਏ ਤੋਂ ਲੈ ਕੇ ਅਠੱਤੀ ਸੌ ਚਾਲੀ ਰੁਪਏ ਰਹੇ ਅਤੇ ਸਤਾਰਾਂ ਅਠਾਰਾਂ ਦਾ ਰੇਟ ਹੈ ਜਿਹੜਾ ਉਨੱਤੀ ਸੌ ਤੋਂ ਲੈ ਕੇ ਬੱਤੀ ਸੌ ਰੁਪਏ ਰਿਹਾ। ਪੰਦਰਾਂ ਸੌ ਨੌ ਦਾ ਰੇਟ ਹੈ ਕਿਸਾਨ ਵੀਰੋ ਅਠਾਈ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਰਿਹਾ। ਪਤਲੌਦਾ ਮੰਡੀ ਦੇ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਹੈ ਜਿਹੜਾ ਛੱਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਰੁਪਏ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਹੈ ਜਿਹੜਾ ਉਨੱਤੀ ਸੌ ਤੋਂ ਲੈ ਕੇ ਪੈਂਤੀ ਸੌ ਵੀਹ ਰੁਪਏ ਰਿਹਾ। ਅਠਾਰਾਂ ਪਚਾਸੀ ਦਾ ਰੇਟ ਹੈ ਜਿਹੜਾ ਪੈਂਤੀ ਸੌ ਰੁਪਏ ਰਿਹਾ। ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਰੁਪਏ ਤੋਂ ਲੈ ਕੇ ਇਕੱਤੀ ਸੌ ਰੁਪਏ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਅਠਾਈ ਸੌ ਨੱਬੇ ਰੁਪਏ ਰਿਹਾ।
ਚੌਦਾਂ ਸੌ ਇੱਕ ਦਾ ਰੇਟ ਇਕੱਤੀ ਸੌ ਪੰਜਾਹ ਰੁਪਏ ਰਿਹਾ। ਗਿੱਦੜਬਾਹਾ ਮੰਡੀ ਦੇ ਵਿੱਚ ਕਿਸਾਨ ਵੀਰੋ, ਸਤਾਰਾਂ ਅਠਾਰਾਂ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਬੱਤੀ ਸੌ ਰੁਪਏ ਰਿਹਾ। ਚੌਦਾਂ ਸੌ ਇੱਕ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਤੇਤੀ ਸੌ ਰੁਪਏ ਰਿਹਾ। ਪੀਲੂ ਖੇੜਾ ਮੰਡੀ ਦੇ ਵਿੱਚ ਗਿਆਰਾਂ ਇੱਕੀ ਦਾ ਰੇਟ ਕਿਸਾਨ ਵੀਰੋ ਪੈਂਤੀ ਸੌ ਰੁਪਏ ਤੋਂ ਲੈ ਕੇ ਇਕਤਾਲੀ ਸੌ ਰੁਪਏ ਤੱਕ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਹੈ ਜਿਹੜਾ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਚੌਂਤੀ ਸੌ ਸੱਤਰ ਰੁਪਏ ਰਿਹਾ। ਅਠਾਰਾਂ ਪਚਾਸੀ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਪੈਂਤੀ ਸੌ ਰੁਪਏ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਸਤਾਈ ਸੌ ਰੁਪਏ ਰਿਹਾ। ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਰੁਪਏ ਰਿਹਾ। ਚੌਦਾਂ ਸੌ ਇੱਕ ਦਾ ਰੇਟ ਹੈ ਜਿਹੜਾ ਇਕਤਾਲੀ ਸੌ ਚਾਲੀ ਰੁਪਏ ਰਿਹਾ। ਪਾਤੜਾਂ ਮੰਡੀ ਦੇ ਵਿੱਚ ਕਿਸਾਨ ਵੀਰੋ, ਸਤਾਰਾਂ ਅਠਾਰਾਂ ਦਾ ਰੇਟ ਹੈ ਜਿਹੜਾ ਇਹ ਇਕੱਤੀ ਸੌ ਤੋਂ ਲੈ ਕੇ ਚੌਂਤੀ ਸੌ ਵੀਹ ਰੁਪਏ ਰਿਹਾ। ਅਠਾਰਾਂ ਪਚਾਸੀ ਦਾ ਰੇਟ ਤਿੰਨ ਹਜ਼ਾਰ ਤੋਂ ਲੈ ਕੇ ਤੇਤੀ ਸੌ ਪੰਜਾਹ ਰੁਪਏ ਰਿਹਾ। ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਤੋਂ ਲੈ ਕੇ ਇਕੱਤੀ ਸੌ ਪੰਜਾਹ ਰੁਪਏ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਛੱਬੀ ਸੌ ਤੋਂ ਲੈ ਕੇ ਉਨੱਤੀ ਸੌ ਤੀਹ ਰੁਪਏ ਰਿਹਾ। ਚੌਦਾਂ ਸੌ ਇੱਕ ਦਾ ਰੇਟ ਬੱਤੀ ਸੌ ਤੋਂ ਲੈ ਕੇ ਪੈਂਤੀ ਸੌ ਰੁਪਏ ਤੱਕ ਰਿਹਾ। ਪੀ ਵੀ ਸੈਵਨ ਦਾ ਰੇਟ ਇਕੱਤੀ ਸੌ ਤੋਂ ਲੈ ਕੇ ਤੇਤੀ ਸੌ ਰੁਪਏ ਰਿਹਾ। ਇਹ ਤੀ ਕਿਸਾਨ ਵੱਖ-ਵੱਖ ਮੰਡੀਆਂ ਦੇ ਰੇਟਾਂ ਦੀ ਜਾਣਕਾਰੀ। ਧੰਨਵਾਦ।